ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਜੇ ਤੁਸੀਂ ਚੰਡੀਗੜ੍ਹ ਤੇ Mohali ਦੇ ਵਿੱਚ ਘਰ ਲੱਭ ਰਹੇ ਹੋ ਤਾਂ ਸਾਡੀ ਵੀਡੀਓ ਤੁਹਾਡੇ ਬਹੁਤ ਕੰਮ ਆ ਸਕਦੀ ਹੈ, ਠੀਕ ਹੈ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਲੈਟ ਇੱਥੇ, ਫਲੈਟ, ਠੀਕ ਹੈ, ਫਲੈਟ, House, ਕੋਠੀ ਜੋ ਵੀ ਚਾਹੀਦਾ ਹੁੰਦਾ ਤਾਂ ਮੈਂ ਪਹਿਲਾਂ ਨੰਬਰ ਛੱਡ ਰਿਹਾ ਸਕਰੀਨ ਦੇ ਉੱਤੇ ਤੇ ਸਾਨੂੰ ਕੰਟੈਕਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੁਸੀਂ ਆਹ ਦੇਖੋ, ਜਿਹੜੀ ਇਹ ਸੁਸਾਇਟੀ ਹੈ ਨਾ, ਮਤਲਬ ਇਹ ਇੱਕ ਬਹੁਤ ਬਹੁਤ ਛੋਟੀ ਤੇ ਇੱਕ ਸ਼ਾਂਤੀ ਵਾਲੀ ਸੁਸਾਇਟੀ ਹੈ ਨਾ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਹੁੰਦਾ ਕਿ ਆਪਾਂ ਸ਼ਾਂਤੀ ਦੇ ਵਿੱਚ ਰਹੀਏ ਯਾਰ, ਹਨਾ, ਉਹ ਨਾ ਹੋਵੇ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਤੇ ਬਹੁਤ ਸੋਹਣੀ ਸੁਸਾਇਟੀ ਹੁਣ ਤਿਆਰ ਹੋ ਰਹੀ ਹੈ, ਠੀਕ ਹੈ। ਪਹਿਲਾਂ ਤਾਂ ਤੁਸੀਂ ਆਹ ਮੈਂ ਦਿਖਾ ਦਿਓ ਇਹਨਾਂ ਨੂੰ, ਤੇ ਬੈੱਡਰੂਮ ਹੈ ਤੇ ਮਤਲਬ 2 BHK flat ਹੈ ਇਹ, ਦੋ ਬੈੱਡਰੂਮ ਤੇ ਮਤਲਬ ਹਾਲ, ਕਿਚਨ, ਸਾਰਾ ਕੁਝ। ਆਪਾਂ ਤੁਹਾਨੂੰ ਬਾਹਰੋਂ ਦਿਖਾਉਂਦੇ ਆ, ਆਜੋ। ਤੇ ਜਿਹਨੂੰ ਵੀ ਜ਼ਰੂਰਤ, ਮਤਲਬ ਜਿਹੜੇ ਨੂੰ ਵੀ ਲੱਭ ਰਹੇ ਆ Mohali ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਤੇ ਬਹੁਤ ਹੀ ਰੇਅਰ ਜਿਹੜਾ ਆਪਣੇ ਮਤਲਬ ਕਿ ਜ਼ਿਆਦਾ ਮਹਿੰਗੇ ਨਹੀਂ, ਆਪਾਂ ਸਾਰਾ ਸਿਸਟਮ ਦੇਖ ਕੇ ਜਿੰਨਾ ਵੀ ਤੁਹਾਡਾ ਬਜਟ ਹੈ ਉਹਦੇ ਨਾਲ ਉਹਦਾ ਅਕੋਰਡਿੰਗ ਹੀ ਸਾਨੂੰ ਕਾਲ ਕਰ ਸਕਦੇ। ਆਜੋ ਆਪਾਂ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਫਸਟ ਆਫ ਆਲ ਦਾ ਦਿਖਾ ਦਿਓ ਸਾਰਾ ਇਹ। ਆਹ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ ਹਾਲ ਹੈ, ਠੀਕ ਹੈ, ਤੇ ਇੱਧਰ ਕਿਚਨ ਦਿਖਾ ਦਿਓ। ਬਾਕੀ ਕੋਈ ਨਹੀਂ, ਡਬਿੰਗ ਮੈਂ ਕਰ ਦੂੰਗਾ। ਦੇਖੋ, ਆਹ ਕਿਚਨ ਹੈ ਜੀ, ਠੀਕ ਹੈ, 2 BHK flat ਹੈ ਇਹ, ਬਹੁਤ ਸ਼ਾਂਤੀ ਵਾਲਾ ਮਾਹੌਲ ਹੈ ਤੇ ਜਿਹੜਾ ਵੀ ਬੰਦਾ ਲੱਭ ਰਿਹਾ ਨਾ ਚੰਡੀਗੜ੍ਹ Mohali ਦੇ ਵਿੱਚ ਰਹਿਣਾ, ਹਰ ਇੱਕ ਨੂੰ ਪਸੰਦ ਹੈ ਅੱਜ ਕੱਲ੍ਹ ਨਾ, ਹਰ ਇੱਕ ਨੂੰ ਵੀ ਮਤਲਬ ਐਡੇ ਵੱਡੇ ਸ਼ਹਿਰ ਦੇ ਵਿੱਚ ਆਪਣਾ ਖੁਦ ਦਾ ਫਲੈਟ ਹੋਣਾ ਚਾਹੀਦਾ ਹੈ। ਤਾਂ ਸਾਨੂੰ ਕਰੋ ਕੰਟੈਕਟ, ਠੀਕ ਹੈ, ਮੈਂ ਨੰਬਰ ਛੱਡਣਾ ਸਕਰੀਨ ਦੇ ਉੱਤੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ, ਆਜੋ ਬਾਲਕਨੀ ਦੇ ਵਿੱਚ ਦਿਖਾਉਂਦੇ ਹਾਂ ਕਿ ਇਹ ਸੁਸਾਇਟੀ ਹਲੇ ਫਿਲਹਾਲ ਤਿਆਰ ਹੋ ਰਹੀ ਹੈ, ਪਰ ਤੁਸੀਂ ਅੱਜ ਹੀ ਬੁਕਿੰਗ ਕਰ ਸਕਦੇ ਹੋ, ਰੈਡੀ ਟੂ ਮੂਵ ਹੈ ਇਹ ਸੁਸਾਇਟੀ। ਆਹ ਦੇਖੋ, ਹਲੇ ਫਿਲਹਾਲ ਤਿਆਰ ਹੋ ਰਹੀ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿ ਛੋਟੀ ਸੁਸਾਇਟੀ ਹੈ ਤੇ ਪਰ ਇਹਦਾ ਜਿਹੜਾ ਸਿਸਟਮ ਹੈ ਨਾ ਕਿ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ ਕਿ ਇਹ ਸ਼ਾਂਤੀ ਦੇ ਵਿੱਚ ਹੈ, ਕਿਉਂਕਿ ਆਪਾਂ ਚੰਡੀਗੜ੍ਹ ਤੇ Mohali ਦਾ ਟ੍ਰੈਫਿਕ ਦਾ ਸਾਰਿਆਂ ਨੂੰ ਪਤਾ ਹੀ ਹੈ ਹਨਾ, ਕਿੰਨੇ ਹਾਰਨ ਹੂਰਨ ਵੱਜਦੇ ਰਹਿੰਦੇ, ਪਰ ਇਹ ਬਹੁਤ ਵਧੀਆ, ਮਤਲਬ ਜਿੱਦਾਂ ਕਿ ਤੁਸੀਂ ਦੇਖ ਲਓ ਇੱਧਰ ਖੇਤ ਵੀ ਨੇਗੇ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਕਿ ਪਿੰਡ ਵਾਲਾ ਮਾਹੌਲ ਵੀ ਹੋਣਾ ਚਾਹੀਦਾ। ਦੇਖ ਲਓ ਤੁਸੀਂ, ਇੱਥੇ ਖੇਤ ਵੀ ਨੇ ਹਨਾ, ਤੇ ਬਾਕੀ ਇੱਥੇ ਜਮਾਂ ਪ੍ਰੋਪਰ ਵਧੀਆ ਰੈਡੀ ਹੋ ਰਹੀ ਹੈ। ਤੇ ਜਿਹਨੂੰ ਵੀ ਜ਼ਰੂਰਤ ਹੈ, ਜਿਹੜਾ ਵੀ Mohali ਦੇ ਵਿੱਚ ਲੱਭ ਰਿਹਾ, ਤਾਂ ਸਾਨੂੰ ਕੰਟੈਕਟ ਕਰੋ ਤੇ ਅੱਜ ਹੀ ਬੁੱਕ ਕਰੋ ਆਪਣਾ ਫਲੈਟ। ਤੇ ਇੱਕ ਚੀਜ਼ ਨਾ ਜਿਹੜੀ ਮੇਰੇ ਮਾਈਂਡ ਚੋਂ ਮਤਲਬ ਨਿਕਲ ਗਈ ਸੀ ਕਿ ਸਭ ਤੋਂ ਪਹਿਲਾਂ ਜੇ ਤੁਹਾਨੂੰ ਇਦਾਂ ਲੱਗਦਾ, ਮਤਲਬ ਲੋਨ ਵਗੈਰਾ ਵੀ ਅਸੀਂ ਆਪ ਹੀ ਖੁਦ ਦੀ ਕੰਪਨੀ ਦੇ ਵਿੱਚੋਂ ਹੀ ਕਰਦੇ ਹਾਂ, ਠੀਕ ਹੈ। ਤਾਂ ਕਿਸੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਿਰਫ ਤੁਸੀਂ ਆਪਣਾ ਫੋਨ ਕੱਢਣਾ ਤੇ ਸਾਨੂੰ ਕਰਨਾ ਹੈ ਕੰਟੈਕਟ, ਤੇ ਸਾਡੇ ਆਫਿਸ ਦੇ ਵਿੱਚ ਆ ਕੇ ਕਰੋ ਵਿਜ਼ਿਟ, ਤੇ ਸਾਰਾ ਜਿਹੜੀ ਤੁਹਾਡੀ ਟੈਨਸ਼ਨ ਹੈ ਅਸੀਂ ਆਪ ਲਵਾਂਗੇ, ਠੀਕ ਹੈ। ਅਸੀਂ ਆਪ ਤੁਹਾਡੀ ਟੈਨਸ਼ਨ ਲੈ ਕੇ ਤੁਹਾਨੂੰ ਦਵਾਂਗੇ ਇੱਕ ਵਧੀਆ, ਬਹੁਤ ਵਧੀਆ ਸ਼ਹਿਰ ਦੇ ਵਿੱਚ ਤੁਹਾਡਾ ਆਪਣਾ ਘਰ। Thank you very much.